ਜੋ ਲੰਦਾ ਤੋਂ ਲੋਕ ਸਭਾ ਚੋਣਾਂ 2024 ਲਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਵਨ ਕੁਮਾਰਟੀ ਨੂੰ ਦੇ ਹੱਕ ਵਿੱਚ ਨਕੋਦਰ ਵਿਖੇ ਵਿਸ਼ਾਲ ਰੋਡ ショਅ ਕਰਿਆ ਗਿਆ ਜਿਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਇਸ ਰੋਡ ショਅ ਦੌਰਾਨ ਲੋਕਾਂ ਦਾ ਇੱਕ ਵੱਡਾ ਇਕੱਠ ਵੇਖਣ ਨੂੰ ਮਿਲਿਆ ਤੇ ਹਰ ਪਾਸੇ ਆਮ ਆਦਮੀ ਪਾਰਟੀ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਸਨ ਲੋਕਾਂ ਨੂੰ ਸੰਬੋਧਨ ਕਰਦਿਆਂ ਸੀਐਮ ਭਗਵੰਤ ਮਾਨ ਅਤੇ ਪਵਨ ਕੁਮਾਰਟੀ ਨੂੰ ਨੇ ਜਿੱਤੇ ਆਪ ਸਰਕਾਰ ਦੇ ਕੰਮਾਂ ਨੂੰ ਲੈ ਕੇ ਵੋਟ ਮੰਗੀ ਉੱਥੇ ਹੀ ਕਿਹਾ ਕਿ ਇਸ ਵਾਰ ਪੰਜਾਬ ਚ ਆਮ ਆਦਮੀ ਪਾਰਟੀ 13 0 ਦਾ ਅੰਕੜਾ ਲਈ ਆਕੇ ਇਤਿਹਾਸ ਰਚੇਗੀ ਸੀਐਮ ਆ ਨੇ ਸੰਬੋਧਨ ਦੌਰਾਨ ਵਿਰੋਧੀਆਂ ਤੇ ਵੀ ਚਮਕੇ ਨਿਸ਼ਾਨੇ ਸਾਦੇ

ਬਹੁਤ ਬਹੁਤ ਧੰਨਵਾਦ ਸੋ ਆਪਣਾ ਚੋਣ ਨਿਸ਼ਾਨ ਝਾੜੂ ਹੈ ਸਾਰਿਆਂ ਨੂੰ ਪਤਾ ਹੈ ਪਵਨ ਤੀਨੂ ਜੀ ਆਪਣੇ ਨੇ ਉਮੀਦਵਾਰ ਨੇ ਇੱਕ ਆਮ ਕਰ ਚੁਠਿਆ ਹੋਇਆ ਮੁੰਡਾ ਹੈ ਮਿਹਨਤਾਂ ਕਰਕੇ ਗਰੀਬੀ ਹੰਡਾਈ ਹੈ ਪਿੰਡਿਆਂ ਤੇ ਸੋ ਇਹ ਜੇ ਬੰਦੇ ਜਿਨ੍ਹਾਂ ਨੇ ਆਪ ਗਰੀਬੀ ਹੰਡਾਈਆਂ ਹੁਣ ਦੁੱਖ ਦੇਖੇ ਹੋਣ ਜਦੋਂ ਉਹ ਪਾਰਲੀਮੈਂਟ ਜਾਣਗੇ ਤਾਂ ਹਜੇ ਕਾਨੂੰਨ ਹੀ ਬਣਾਉਣਗੇ ਜਿਹੜੇ ਆਮ ਲੋਕਾਂ ਦੇ ਹੱਕ ਦੇ ਹੋਣ ਸੋ ਮੈਂ ਅੱਜ ਤੁਹਾਨੂੰ ਇਹ ਬੇਨਤੀ ਕਰਨ ਆਇਆ ਇਸ ਤੋਂ ਪਹਿਲਾਂ ਮੈਂ ਗੁਰਾਇਆ ਸੀ ਇਸ ਤੋਂ ਬਾਅਦ ਮੈਂ ਕੈਂਟ ਜਾਣਾ ਫਿਰ ਮੈਂ ਆਦਮਪੁਰ ਜਾਣਾ ਮੈਂ ਥੱਕਦਾ ਨਹੀਂ ਕਿਉਂਕਿ ਤੁਹਾਡਾ ਪਿਆਰ ਮੈਨੂੰ ਥੱਕਣ ਨਹੀਂ ਦਿੰਦਾ ਆ ਜਿਹੜਾ ਪਿਆਰ ਹੈ ਜਿਹੜਾ ਇੰਨਾ ਪਿਆਰ ਆ ਗੱਡੀ ਦੇਖ ਲਓ ਫੁੱਲਾਂ ਨਾਲ ਭਰਤੀ ਮੈਨੂੰ ਹਰੇਕ 10 ਕਿਲੋਮੀਟਰ ਬਾਅਦ ਗੱਡੀ ਰੋਕ ਕੇ ਫੁੱਲ ਕੱਢ ਕੇ ਉਹਦੇ ਬੈਠਣ ਦੀ ਜਗ੍ਹਾ ਬਣਾਉਣੀ ਪੈਂਦੀ ਹੈ ਇਹ ਵੀ ਕਿਸਮਤ ਵਾਲਿਆਂ ਨੂੰ ਮਿਲਦਾ ਪਿਆਰ ਜਿਹੜਾ ਕੋਈ ਪੁਰਾਣੇ ਜਨਮ ਦੇ ਪੋਨੀ ਹੋਣਗੇ ਜਿਹੜਾ ਤੁਸੀਂ ਇੰਨਾ ਪਿਆਰ ਕਰ ਰਹੇ ਹੋ ਔਰ 43000 ਨੌਕਰੀਆਂ 2 ਸਾਲਾਂ ਚ ਬਿਜਲੀ ਦੇ ਬਿੱਲ ਫ੍ਰੀ ਬਿਜਲੀ ਦਾ ਬਿੱਲ ਨਹੀਂ ਆਉਂਦਾ ਖੇਤਾਂ ਦੀ ਲਾਈਟ ਜਿਹੜੀ 24 ਘੰਟੇ ਦਿਨੇ ਵੀ ਆਊਗੀ ਰਾਤ ਨੂੰ ਵੀ ਕੱਸੀਆਂ ਨਹਿਰਾਂ ਦਾ ਪਾਣੀ ਜਿਹੜਾ ਬੰਦ ਹੋ ਗਿਆ ਸੀ 25 23 30 ਸਾਲ ਤੋਂ ਉਹ ਚਲਾਤਾ ਥਰਮਲ ਪਲਾਂਟ ਖਰੀਦ ਲਿਆ ਗਰੀਬਾਂ ਨੂੰ ਰਾਸ਼ਨ ਕਣਕ ਜਮਾ ਤਾਜਾ ਕਣਕ ਦੇ ਰਹੇ ਆ ਕੋਈ ਸੁਸਰੀ ਵਾਲੀ ਜਾਂ ਕੋਈ ਮਿੱਟੀ ਵਾਲੀ ਨਹੀਂ ਦੇ ਰਹੇ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀਆਂ ਸਕੀਮਾਂ ਪਈਆਂ ਨੇ ਨਕੋਦਰ ਸ਼ਹਿਰ ਦਾ ਗੁਰਾਇਆਂ ਦਾ ਮਾਨਸਾ ਦਾ ਸਾਰੇ ਸ਼ਹਿਰਾਂ ਦਾ ਸੀਵਰੇਜ ਜਿਹੜਾ ਨਾ ਉਹ ਸਿਸਟਮ ਹੀ ਫੇਲ ਹੋ ਗਿਆ ਉਦੋਂ ਮਾੜਾ ਲਾਇਆ ਮਟੀਰੀਅਲ ਹੁਣ ਉਹ ਸਾਰਾ ਸ਼ਹਿਰ ਪਟਣਾ ਪੈ ਰਿਹਾ ਹੈ ਸ਼ਹਿਰ ਵੱਧ ਗਿਆ ਉਸ ਤੋਂ ਬਾਅਦ ਤਾਂ ਉਹ ਨਵੇਂ ਜਿਹੜੀਆਂ ਨਵੀਆਂ ਕਲੋਨੀਆਂ ਬੜੀਆਂ ਉੱਥੇ ਸੀਵਰੇਜ ਹੀ ਐਨ ਸੋ ਬਹੁਤ ਕੁਝ ਕਰਨਾ ਬਾਕੀ ਆ ਵੀਰੋ ਬਸ 4 ਤਰੀਕ ਨੂੰ ਰਿਜ਼ਲਟ ਆਵੇ 13 0 ਹੋ ਜੇ ਥੋੜੀ ਜ਼ਿੰਮੇਵਾਰੀ ਖਤਮ ਮੇਰੀ ਸ਼ੁਰੂ ਕਿਉਂਕਿ ਵਿਰੋਧੀਆਂ ਦੇ ਜਿਹੜੇ ਗਲਤ ਖਬਰਾਂ ਫੜਾਉਂਦੇ ਆ ਉਹਨਾਂ ਵਿਰੋਧੀਆਂ ਦੇ ਮੂੰਹ ਬੰਦ ਹੋ ਜਾਣਗੇ ਸੋ ਜਿਹੜਾ ਸਰਕਾਰ ਤਾਂ ਆਪਣੇ ਕੋਲੇ ਆ ਕੰਮ ਤਾਂ ਆਪਾਂ ਕਰਨੇ ਨੇ ਫਿਰ ਆਪਾਂ ਹੋਰ ਕਿਸੇ ਨੂੰ ਵੋਟ ਪਾ ਕੇ ਕਿਉਂ ਵੋਟ ਖਰਾਬ ਕਰਨੀ ਹੈ ਡਬਲ ਟ੍ਰਿਪਲ ਹੋ ਜਾਊਗਾ ਨਾਲੇ ਉੱਪਰੋਂ ਐਮਪੀ ਲੈਡ ਦੇ ਪੈਸੇ ਆ ਕਰਨਗੇ ਨਾਲੇ ਇਥੋਂ ਸਰਕਾਰ ਹੈ ਡਬਲ 트리플 ਕੰਮ ਹੋਇਆ ਕਰੂਗਾ ਔਰ ਕੰਮ ਹੋਇਆ ਕਰੂਗਾ ਇਸ ਗੱਲ ਦੀ ਮੈਂ ਜ਼ਿੰਮੇਵਾਰੀ ਲੈਣਾ ਕਿਉਂਕਿ ਸਵਾ ਦੋ ਸਾਲ ਹੋ ਗਏ ਮੇਰੇ ਤੇ 1 ਰੁਪਏ ਦਾ ਇਲਜ਼ਾਮ ਲਾ ਕੇ ਦਿਖਾ ਦੋ ਕਿ 1 ਰੁਪਿਆ ਮੁੱਖ ਮੰਤਰੀ ਤੁਹਾਡਾ ਜਿਹੜਾ ਉਹ ਖਾ ਗਿਆ ਸੋ ਮੈਂ ਮਾਲਵੇ ਚ ਆਇਆ ਕੱਲ ਕੱਲ ਮਾਨਸਾ ਭਲਾੜਾ ਕੱਲ ਮੈਂ ਮੋੜ ਮੰਡੀ ਤਲਵੰਡੀ ਸਾਬੋ ਪੁੱਚੋ ਮੰਡੀ ਉਧਰ ਸੀ ਕੱਲ ਨੂੰ ਮੈਂ ਪੁਲਾਥ ਡੇਰਾ ਬਾਬਾ ਨਾਨਕ ਫਤਿਹਗੜ ਚੂੜੀਆਂ ਅਜਨਾਲ ਆ ਇੱਧਰ ਜਾਓ ਮੈਂ ਤਾਂ ਚਾਰ ਪੰਜ ਕਿਹੜੇ ਕੱਢ ਤੇ ਚਾਰ ਪੰਜ ਹੋਰ ਕੱਢੂੰ ਕਿਉਂਕਿ ਜਿੰਨਾ ਜਿਹੜੇ ਨੇ ਜੜਾ ਨਹੀਂ ਪੱਟੀਆਂ ਜਾਂਦੀਆਂ ਮੈਂ ਤਾਂ ਨਹੀਂ ਡਿੱਕੇ ਬੈਂਦਾ ਆ ਬੀਜੇਪੀ ਵਾਲੇ ਕਾਂਗਸ ਵਾਲੇ ਕੱਲੀ ਸਾਰੇ ਇਹ ਸਾਡੀਆਂ ਤਿੰਨ ਤਿੰਨ ਪੀੜੀਆਂ ਖਾ ਗਏ ਸਾਡੀਆਂ ਅੰਦਰ ਵੀ ਕਰਾਂਗੇ ਨਾ ਬੈਠੇ ਨੇ ਅੰਦਰ ਵੀ ਬੈਠੇ ਨੇ ਗਈ ਤਿੰਨ ਤਿੰਨ ਆਪ ਦੇ ਮਹਿਲ ਪਾਲੇ ਸਾਡੇ ਸਾਡੀਆਂ ਛੱਤਾਂ ਚੋਈ ਜਾਂਦੀਆਂ ਆਪ ਦੇ ਮਹਿਲ ਪਾਲੇ ਪਹਾੜਾਂ ਚ ਮਹਿਲ ਪਾਲੇ ਕਿੱਥੋਂ ਆਇਆ ਪੈਸਾ ਇਹ ਸਾਰਾ ਲੋਕਾਂ ਦਾ ਪੈਸਾ ਹੈ ਵੀਰੋ ਸੁਖਵੀਰ ਬਾਲ ਦਾ ਇੱਕ ਹੋਇਆ ਹੋਟਲ ਹੈ ਸੁਖ ਵਿਲਾਸ ਉਹ ਨਿਊ ਚੰਡੀਗੜ੍ਹ ਦੇ ਜਿਹੜਾ ਪਹਾੜਾਂ ਚ ਪਾਇਆ ਐ ਇੰਨਾ ਮਹਿੰਗਾ ਹੋਟਲ ਹੈ ਹਰੇਕ ਕਮਰੇ ਦੇ ਮੰਗਰਲੇ ਪਾਸੇ ਪਰਸਨਲ ਸਵਿਮਿੰਗ ਪੂਲ ਹੈ 7 ਲੱਖ ਰੁਪਇਆ ਘੱਟੋ-ਘੱਟ ਕਰਾਇਆ ਕਮਰੇ ਦਾ ਇੱਕ ਰਾਤ ਦਾ 7 ਲੱਖ ਇੱਕ ਬੰਦਾ ਜ਼ਿੰਦਗੀ ਚ ਪੂਰੀ ਚ 7 ਲੱਖ ਨਹੀਂ ਦੇਖ ਸਕਦਾ ਗਰੀਬ ਨਹੀਂ ਉੱਥੇ ਆਪਾਂ ਕੀ ਕਰਾਂਗੇ ਨਾ ਉੱਥੇ ਸਕੂਲ ਬਣਾਵਾਂਗੇ ਨਾਲੇ ਨਾਰਾ ਲਖ ਦਾਂਗੇ ਵੀ ਦੁਨੀਆ ਦਾ ਸਭ ਤੋਂ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਫੂਲ ਠੀਕ ਹੈ ਨਾ ਆਪੀ ਕੋਰਟਾਂ ਚੋਂ ਸਾਬਤ ਕਰੀ ਜਊ ਮੇਰਾ ਮੇਰਾ ਸਿਖਾਂਗੇ ਕ腐ਸ਼ਨ ਦੇ ਪੈਸੇ ਦਾ ਸੋ ਵੀਰੋ ਇਹਨਾਂ ਨੇ ਲੁੱਟਿਆ ਪੰਜਾਬ ਤਾਈਆਂ ਅੱਜ ਖਤਮ ਹੋ ਗਏ ਅੱਜ ਉਹਨਾਂ ਨੂੰ ਬੰਦਾ ਨਹੀਂ ਥਾਉਂਦਾ ਗੱਡੀ 'ਚ ਬਿਠਾਉਣ ਵਾਸਤੇ ਵੀਰੋ ਸੁਖਵੀਰ ਬਾਦਲ ਦਾ ਜਿਹੜਾ ਪਰਿਵਾਰ ਬਚਾਓ ਯਾਤਰਾ ਨਹੀਂ ਚੱਲ ਰਹੀ ਉਹ ਜੀਪ ਦੇ ਉੱਤੇ ਛਤਰੀ ਜੀ ਲਾ ਲਖਿਆ ਤੁਰਿਆ ਜਾਂਦਾ ਹੁੰਦਾ ਹੈ ਸ਼ਹਿਰ 'ਚ ਕੋਈ ਬੰਦਾ ਨੇ ਆਲੇ ਦਲੇ ਹੁੰਦਾ ਬੰਦ ਦੁਕਾਨਾਂ ਨੂੰ ਐਂ ਕਰਦਾ ਜਾਂਦਾ ਹੁੰਦਾ ਉਹਨੂੰ ਐਂ ਲੱਗੀ ਜਾਂਦਾ ਪਤਾ ਨਹੀਂ ਬੰਦੇ ਖੜੇ ਨੇ ਬੰਦੇ ਖੜੇ ਨੇ ਚੌਲਾ ਚੌਲਾ ਦਿਖਣ ਲੱਗ ਗਿਆ ਇਹਨਾਂ ਨੂੰ ਹਾਂਜੀ ਲੱਡੂਆਂ ਦੇ ਪੈਸੇ ਮੰਗੀ ਜਾਂਦੇ ਆ ਹਲਵਾਈ ਸੋ ਵੀਰੋ ਇਹਨਾਂ ਤੋਂ ਕੀ ਉਮੀਦ ਕਰੋਗੇ ਜਿਹੜੇ ਗਰੀਬਾਂ ਦੇ ਪੈਸੇ ਵੀ ਨਹੀਂ ਦੇ ਸਕਦੇ ਹੈ ਜੀ ਕਿੱਕਲੀ ਤੁਸੀਂ ਸੁਣਤਾ ਲਈ ਹੁਣ ਬਾਰ ਬਾਰ ਕਿਉਂ ਸੁਣਦੇ ਹੋ ਤੁਸੀਂ ਆਪਦੇ ਫੋਨਾਂ 'ਚ ਰਿਕਾਰਡ ਕਰਨੀ ਆ ਮੈਨੂੰ ਪਤਾ ਤਾਂ ਛੁੱਟ ਦੇ ਉਹਦੇ 'ਚ ਤਾਂ ਫਿਰ ਇਹਨਾਂ ਦੇ ਸਾਰੇ ਚਿੱਠੇ ਖੋਲਤੇ ਨਾ ਮੈਂ ਕਿੱਕਲੀ ਜਿਹੜੀ ਐ ਉਹ 'ਚ ਤਾਂ ਫਿਰ ਸਾਰੇ ਚਿੱਠੇ ਆ ਗਏ ਇਹਨਾਂ ਦੇ ਬਠਿੰਡੇ ਜਾ ਕੇ ਦੇਖਿਓ ਬੁਰਾ ਹਾਲ ਹੋਇਆ ਪਿਆ ਇੱਕ ਮੈਂ ਤੁਹਾਨੂੰ ਅੰਦਰਲੀ ਗੱਲ ਦੱਸਦਾ ਗਾਹਾਂ ਨਾਲ ਗੱਲ ਕਰ ਦਿਓ ਠੀਕ ਐ ਨਾ ਕੁਝ ਅਫਸਰ ਹੈਗੇ ਨੇ ਪੰਜਾਬ ਦੇ ਅਫਸਰ ਨੇ ਜਿਹੜੇ ਇਹਨਾਂ ਦੇ ਨਾਲ ਨੇ ਸੁਖਬੀਰ ਹੋਰਾਂ ਦੇ ਹਰਸਿਮਰ ਤੋਰਾਂ ਦੇ ਉਹ ਅਫਸਰ ਮੈਨੂੰ ਦੱਸ ਦਿੰਦੇ ਕਹਿੰਦੇ ਨਾਂ ਤਾਂ ਲਿਓ ਨਾ ਸਾਡਾ ਮੈਂ ਕਿਹਾ ਨਾਂ ਨਹੀਂ ਲੈਂਦਾ ਮੈਂ ਕਿਹਾ ਹਾਲ ਕੀ ਐ ਕਹਿੰਦਾ ਰੋ ਕੇ ਸੌਂਦੇ ਨੇ ਉੱਠ ਕੇ ਰੋਂਦੇ ਨੇ ਵੀ ਆ ਨਵਾਂ ਪੰਗਾ ਕੀ ਪਾ ਗਿਆ ਕਹਿੰਦਾ ਉੱਤੋਂ ਤੁਸੀਂ ਕਿੱਕਲੀ ਆ ਗਈ ਕਹਿੰਦਾ ਹੁਣ ਹੋਰ ਹੀ ਟਿਕਣ ਦੇਂਦੀ ਕਿੱਕਲੀ ਕਹਿੰਦਾ ਆਪਸ ਚ ਲੜਾਈਆਂ ਕਰੀ ਜਾਂਦੇ ਤੂੰ ਮੇਰੇ ਭਾਈ ਦਾ ਐ ਕੀਤਾ ਭਾਈ ਕਹਿੰਦਾ ਤੈਂ ਕੀਤਾ ਕਹਿੰਦਾ ਲੜਾਈਆਂ ਚੱਲ ਪਈਆਂ ਆਪਸ ਚ ਸੋ ਵੀਰੋ ਜਦੋਂ ਪਹਿਲਵਾਨ ਹਾਰਦਾ ਹੋਵੇ ਨਾ ਉਹ ਦੰਦੀਆਂ ਹੀ ਵੱਢਣ ਲੱਗ ਜਾਂਦਾ ਕਰਨਗੁੰਨਾ ਤੇ ਇਹ ਉਹ ਹਜੇ ਕੰਮਾਂ ਤੇ ਆ ਗਏ ਹੁਣ ਗਾਲ੍ਹਾਂ ਦੇਣ ਲੱਗ ਗਏ ਬਠਿੰਡਾ ਗਿਆ ਇਹਨਾਂ ਦਾ ਇਤਿਖੀ ਖਤਮ ਟੱਬਰ ਹੀ ਖਤਮ ਜੀ ਜਿਵੇਂ ਇਹਨਾਂ ਨੇ ਜਿਵੇਂ ਇਹਨਾਂ ਨੇ ਆਪਣੀਆਂ ਇੱਛਾਵਾਂ ਖਤਮ ਕੀਤੀਆਂ ਜਿਵੇਂ ਆਪਣਾ ਫਿਊਚਰ ਖਤਮ ਕੀਤਾ ਐਵੇਂ ਇਹਨਾਂ ਟੱਬਰ ਖਤਮ ਹੋ ਰਿਆ ਹੁਣ ਨਰਕ ਸੁਰਗ ਇੱਥੇ ਆ ਬਾਈ ਇੱਥੇ ਹੈ ਨਰਕ ਸੁਰਗ ਇੱਥੇ ਹੈ ਦੇਖ ਕੇ ਜਾਣਗੇ ਇੱਥੇ ਕਿ ਕੀ ਹਾਲ ਹਾਲ ਹੋ ਗਿਆ ਤੁਹਾਡਾ ਅੱਜ ਮਿੰਤਾ ਕਰਨੀਆਂ ਪੈ ਰੀਆਂ ਨੇ ਹਾਏ ਝਾੜੂ ਵਾਲੇ ਹਾਏ ਓਏ ਝਾੜੂ ਵਾਲੇ ਓਏ ਰੋਣ ਲੱਗ ਗਈ ਇੱਕ ਦਿਨ ਹਰ ਸਿਮਰਤ ਕੌਰ ਜੀ ਬੀਬਾ ਜੀ ਔਰ ਦੇਖੋ ਪਹਿਲਾਂ ਨਾ ਹੰਕਾਰ ਨਾਲ ਲਿਖਦੀ ਹੁੰਦੀ ਸੀ ਤੁਹਾਡੀ ਬਠਿੰਡੇ ਤੋਂ ਉਮੀਦਵਾਰ ਨੰਨੀ ਸ਼ਾਂ ਹਰ ਸਿਮਰਤ ਕੌਰ ਵਾਲਾ ਹੁਣ ਬਠਿੰਡੇ ਬੋਰਡ ਲੱਗੇ ਹੋਏ ਨੇ ਪਤਾ ਕੀ ਲਿਖਿਆ ਹੋਇਆ ਨਮਾਣੀ ਸੇਵਾਦਾਰ ਆਹਾ ਮੈਂ ਖਿਆ ਜੀ ਆਜੋ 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 ਨਮਾਣੇ ਪੜ ਤੇ ਆਜੋ ਲੋਕ ਲਿਆਉਂਦੇ ਆ ਭਈ ਲੋਕ ਲਿਆਉਂਦੇ ਆ ਮੈਨੂੰ ਦੇਖ ਕੇ ਮੇਰੀ ਫੋਟੋ ਦੇਖ ਕੇ ਇਹਨਾਂ ਦੇ ਅੱਖਾਂ 'ਚ ਆਉਂਦਾ ਪਾਣੀ ਹੁਣ ਨੰਨੀ ਸ਼ਾਂਤ ਤੋਂ ਬਣ ਗਈ ਨੇ ਮਾਣੀ ਸੋ ਕਿਕਲੀ ਜੀ ਕੀ ਕਹਿੰਦੀ ਹੈ ਆਪਦੇ ਹੀ ਰੋਣਾ ਰੋਂਦੀ ਹੈ ਉਹ ਕਹਿੰਦੀ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋਟ ਕੋਈ ਥੇ ਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਜੋ ਕੀਤੇ ਕੰਮ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾ ਨੂੰ ਕੋਈ ਢੇਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌکریاں ਦੇਣ ਵਾਲੀ ਲੰਬੀ ਕਹਾਣੀ ਹੈ ਫਿਰ ਉਹ ਕਹਿੰਦੀ ਹੈ ਫਿਰ ਉਹ ਇੱਕ ਹੋਰ ਦੁੱਖ ਵੀ ਰਹਿੰਦੀ ਹੈ ਇੱਕ ਹੋਰ ਦੁੱਖ ਰਹਿੰਦੀ ਹੈ ਕਹਿੰਦੀ ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਭ ਜਿਉਂਦੇ ਸੀ ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜੋ ਵੱਡੇ ਵਾਲ ਸਾਹਿਬ ਚਾਹੁੰਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਕਾਲੀ ਦਲ ਦੀ ਫੱਟੀ ਫਿਰ ਜੀਜੇ ਸਾਲੇ ਨੇ ਪੋਚੀ ਐ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਂਦੀ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਬੜੀ ਲੁੱਟੀ ਐ ਅਸੀਂ ਮੌਜ ਬੜੀ ਲੁੱਟੀ ਐ ਕੁੱਗੀ ਛਤਰ ਨਾਲ ਕੁੱਟੀ ਐ ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ ਲੈ ਤਕੀ 4 ਜੂਨ ਨੂੰ ਰਾਜਨੀਤੀ ਚੋਂ ਬਾਦਲ ਪਰਿਵਾਰ ਦੀ ਪੱਕੀ ਛੁੱਟੀ ਐ ਬੋਲੇ ਸੋਨਹਾਲ ਜੈ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਵਿਕਾਸਪੁਰਸ਼ ਕਸ਼ਮਾਈ ਲੀਡਰ ਅੱਜ ਨਕੌਦਰ ਰੌਣ ਤੇ ਆਪ ਸਭ ਵੱਲੋਂ ਉਹਨਾਂ ਦਾ ਸਵਾਗਤ ਕਰਦਾ ਖਾਸ ਕਰਕੇ ਇਸ ਹਲਕੇ ਦੇ ਵਿਧਾਇਕ ਮੇਰੀ ਭੈਣ ਬੀਬੀ ਇੰਦਰਜੀਤ ਜੀ ਕੋਰ ਕੋ ਮਾਨ ਵੱਲੋਂ ਔਰ ਸਾਰੇ ਵਲੰਟੀਅਰ ਸਹਿਬਾਨ ਵੱਲੋਂ ਸਾਰੇ ਨਕੌਦਰ ਬਾਜ਼ਾਰ ਵੱਲੋਂ ਮਾਨ ਸਾਹਿਬ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਬੇਨਤੀ ਆ 1 ਜੂਨ ਸ਼ਾਮ ਦੇ 5 ਵਜੇ ਤੱਕ ਪਹਰਾ ਦੇ ਦਿਓ ਫਿਰ ਤੁਹਾਡੀ ਸੇਵਾ ਲਈ ਕੋਈ ਕਸਰ ਨਹੀਂ ਛੱਡਾਂਗਾ ਮਾਨ ਸਾਹਿਬ ਤੁਸੀਂ ਆਉਂਦੇ ਹੋ ਤੇ ਸਾਰੇ ਬਹੁਤ ਜੋਸ਼ ਵਿੱਚ ਸਾਡੇ ਭਰਾ ਹੋ ਜਾਂਦੇ ਆ ਇਹ ਤੁਹਾਨੂੰ ਸੀਟ ਤੁਹਾਡੀ ਝੋਲੀ ਵਿੱਚ ਪਾਉਣਗੇ ਜਲੰਧਰ ਦੀ ਬੋਲੇ ਸੋਨਿਹਾਲ ਸਤਿ ਸ਼੍ਰੀ ਅਕਾਲ ਬਹੁਤ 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 ਧੰਨਵਾਦ